ਹੈਲੋ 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 ਕਿਹੜੀ ਇਹ ਤੁਹਾਡੀ ਅੰਦੇ ਗੱਲ ਹੈ ਮੈਂ ਗੱਲ ਕਰੂੰਗਾ ਉਹਨੂੰ ਰੈਡੀ ਹੋ ਬਤਾਓ ਰੈਡੀ ਹੈ ਰੈਡੀ ਹੈ ਬਾਜੀ ਕਿੱਥੇ ਹੈ ਜੀ ਤੁਸੀਂ ਮੈਨੂੰ ਬਾਈਟ ਹੋ ਜਾਓ ਆਪਣਾ ਤਾਂ ਕੈਮਰਾ ਦਿਖਾ ਦਿਓ ਆਪਣਾ ਤਾਂ ਵੈਸੇ ਹੀ ਕਰੀ ਜਾਣਾ ਬਾਈਰੋ ਸੇਵਾਂ ਜੀ ਇਹ ਲੋਕਾਂ ਨਾਲ ਕਰਦੇ ਕੋਈ ਨਾ ਇੱਕ ਟੱਕਰ ਲੱਗ ਜਾਂਦਾ ਕੋਈ ਨਾ ਮਾੜੀ ਕੋ ਮਸਲਾਈ ਦੀ ਕ੍ਰੈਸਪਰ ਬੰਦ ਕਰਵਾਉਂਦੇ ਨੇ ਬਹੁਤ ਵੈਸੇ ਇੱਕ ਮਿੰਟ ਅੱਜ ਦੀ ਆਪਾਂ ਪ੍ਰੈਸ ਕਾਨਫਰੈਂਸ ਕਰਾਂਗੇ ਜੀ ਸਰ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਹੈ ਜਿਹਦੇ ਵਿੱਚ ਜਿੱਥੇ ਕਿਸਾਨੀ ਇਫੈਕਟ ਹੁੰਦੀ ਹੈ ਉਸ ਤੋਂ ਜ਼ਿਆਦਾ ਸਾਡੇ ਦੇ ਸ਼ਹਿਰ ਦੇ ਮਾਸਿੜੇ ਰੁਧਿਆਣਾ ਦੇ ਨਿਵਾਸੀ ਨੇ ਉਹਨਾਂ ਦੇ ਬਹੁਤ ਵੱਡਾ ਇਫੈਕਟ ਪੈਣ ਵਾਲਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੱਲ ਸ਼ੋਮਲੀ ਕਾਲੀਦਾਲ 24311 ਏਕੜ ਦਾ ਜੋ ਐਕਵੀਜ਼ੀਸ਼ਨ ਦਾ ਪ੍ਰੋਸੈਸਰ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਹੈ ਪੁੱਗਲੀ ਪਿੰਡਾਂ ਦੇ ਵਿੱਚ ਉਹਦੇ ਖਿਲਾਫ ਵਿੱਚ ਸ਼ਿਕਾਇਤ ਕਰਨਾਂ ਦੇ ਜਾਂਦੇ ਆ। ਔਰ ਇਹ ਵਿਚਾਰ ਤੰਨਾ ਸਰਵੇ ਇਸ ਕਰਕੇ ਦਿੱਤਾ ਜਾ ਰਿਹਾ ਤਾਂ ਜੋ ਸਾਡੇ ਸ਼ਹਿਰ ਨਿਵਾਸੀ ਹੈ। ਉਹਨੇ ਮੇਰੇ ਹੱਕਾਂ ਉੱਤੇ ਡੰਕਾਣਾ ਪਾਇਆ ਮਾਸਿਕ ਜੋ ਕਿਹਾ ਜਾਂਦਾ ਹੈ ਕਿ 24311 ਏਕੜ ਦੇ ਵਿੱਚ ਜਿਹੜਾ ਕੁੱਲ ਸਕੈਮ ਹੈ ਉਹ ਤਕਰੀਬਨ ਆਮ ਲੋਕੀ ਕਹਿੰਦੇ ਪਏ ਨੇ ਔਰ ਸੁਣਦਾ ਪਿਆ ਮੈਂ ਕਿ ਸਵਾ ਲੱਖ ਕਰੋੜ ਦਾ ਸਕੈਮ ਹੈ ਜਿਹੜਾ ਕਿ ਪੰਜਾਬ ਦਾ ਪੈਸਾ ਹੈ ਦਿੱਲੀ ਜਾਣਾ ਚਾਹੁੰਦਾ ਇਹ ਬੜੀ ਲੋਕੋਲੀ ਗੱਲ ਹੈ ਕਿ ਜਦੋਂ ਵੀ ਪਿਲੇ 3 ਸਾਲ ਤੋਂ ਸਰਕਾਰ ਬਣੀ ਹੈ ਇਹ ਕੈਂਡੀਡੇਟੀ ਬਾਹਰੋਂ ਲੈ ਕੇ ਆਉਂਦੇ ਆ ਚਿੱਲ ਨਹੀਂ ਬਾਹਰੋਂ ਦਿੰਦੇ ਆ ਪੈਸੇ ਹੀ ਬਾਹਰ ਭੇਜਦੇ ਰਹੇ ਆ ਚਾਹੇ ਉਹ ਐਡਵਰਟਾਈਜ਼ਮੈਂਟ ਦੀ ਸ਼ੇਕ ਸੀਗਾ ਚਾਹੇ ਕਿਸੇ ਸ਼ੇਕ ਸੀਗਾ ਪਰ ਅੱਜ ਤਾਂ ਹੱਦ ਹੋ ਗਈ ਪੰਜਾਬ ਦੀ ਸਾਰੀ ਇਕਨੋਮੀ ਨੂੰ ਖਤਮ ਕਰਨ ਵਾਸਤੇ ਪੰਜਾਬ ਨੂੰ ਖਤਮ ਕਰਨ ਵਾਸਤੇ ਇਹ 24311 ਏਕੜ ਦਾ ਸਕੈਮ ਕੀਤਾ ਜਾ ਰਿਹਾ ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ ਜੋ ਇਹ ਭਰਮ ਪੈਦਾ ਕਰ ਰਿਹਾ ਹੈ ਕਿ ਇਹਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਫੈਕਟਰੀ ਦੀ ਹੈ ਸ਼ਹਿਰ ਵਾਲੇ ਫੈਕਟਰੀ ਹੁੰਦੇ। ਜਦ ਕਿ ਮੈਂ ਦੱਸਦਾ ਪਹਿਲੀ ਗੱਲ ਬੰਤੀ ਪਿੰਡ ਦਾ ਉਜਾੜਾ ਜਿਹੜਾ ਹੋਣਾ ਹੈ। ਉੱਥੋਂ ਜਿਹੜੇ ਰਿਆਇਸ਼ ਕਰਵਾ ਰਹਿਣ ਉਹਨੇ ਬੰਦੇ ਆ। ਉਹ ਕਿੱਥੇ ਜਾਣਗੇ ਬੈਠਾ? ਜਿਹੜੀਆਂ ਉੱਥੇ ਜ਼ਮੀਨਾਂ 'ਤੇ ਸਬਜ਼ੀਆਂ ਬੀਜੀਆਂ ਜਾਂਦੀਆਂ। ਉਹ ਜਿੱਥੇ ਉੱਥੇ ਪੱਠੇ ਬੀਜੇ ਜਾਂਦੇ ਆ। ਜਿਹੜੇ ਪੱਠੇ ਸਪਲਾਈ ਹੁੰਦੇ ਸਾਡੇ ਡੈਰੀ ਕੰਪਲੈਕਸ ਨੂੰ। ਉਹ ਕਿੱਥੇ ਜਾਣਗੇ? ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ ਸਪਲਾਈ ਕੀ ਹੁੰਦਾ ਹੈ ਡੈਰੀ ਕੰਪਲੈਕਸ 'ਚੋਂ। ਇਹ ਮੀਲਕਾ ਜੋ ਹੁੰਦਾ ਇਕੱਠਾ ਕੀਤਾ ਜਾਂਦਾ ਬੱਕਰੀ ਪਿੰਡਾਂ ਦਾ ਉਹ ਦੁੱਧ ਦੇ ਕਲੈਕਸ਼ਨ ਸੈਂਟਰ ਕਿੱਥੇ ਜਾਣਗੇ ਹੋਣਾ ਕੀ ਹੈ ਇਹ ਧੰਦੇ ਦੇ ਬਾਅਦ ਅੰਗਰੇਜ਼ ਵਾਪਸ ਨਹੀਂ ਲਿਆ ਜਾਂਦਾ ਤੇ ਐਕਵੀਜ਼ੀਸ਼ਨ ਕਾਮਯਾਬ ਹੋਏਦੀ ਸਰਕਾਰ ਜਿੱਥੇ ਸਵਾਲਾਂ ਕਰੋੜ ਦਾ ਸਟੇਮ ਹੈਗਾ ਉਸ ਤੋਂ ਇਲਾਵਾ ਤੁਹਾਨੂੰ ਮੈਂ ਸਾਰੀ ਜਨਤਾ ਨੂੰ ਸਾਰੇ ਰੈਜ਼ੀਡੈਂਟ ਨੂੰ ਬੰਗਾਲੇ ਦੱਸਣਾ ਲੈਣਾ ਕਿ ਇਹ ਜਣਾਇੰਗ ਤੁਹਾਡੀਆਂ ਸਬਜ਼ੀਆਂ ਕਈ ਗੁਣਾ ਮਹਿੰਗੀਆਂ ਹੋ ਜਾਣੀਆਂ ਹੈ ਉਹ ਗਏ ਪਿੰਡਾਂ ਦੀਆਂ ਸਵੀਆਂ ਹੈਗੀਆਂ ਨੇ ਸਾਡੇ ਵਾਲੀ ਬਹੁਤ ਚੰਗੀ ਸਾਡਾ ਦੁੱਧ ਜਿਹੜਾ ਕਿ ਪੱਠੇ ਆਈ ਦੀ ਰੇਟ 'ਚ ਸਾਰੇ ਸ਼ਹਿਰ ਦੇ ਆਲੇ-ਦੁਆਲੇ ਪਿੰਡਾਂ ਦੇ ਜਿਹੜੇ ਜ਼ਮੀਨਾਂ ਨੇ ਉੱਥੇ ਪੱਠੇ ਬੀਜੇ ਜਾਂਦੇ ਨੇ ਉਹਦੇ ਪੱਠੇ ਹੈਗੇ ਨੇ ਉਹ ਇੱਥੇ ਡੈਰੀ ਕੰਪਲੈਕਸ ਬਹੁਤ ਸਸਤੇ ਰੇਟ ਤੇ ਪਹੁੰਚਦੇ ਨੇ ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਨੇ ਉਕਾੜੀ ਬਹੁਤ ਘੱਟ ਨਹੀਂ ਪਰ ਜੇ ਜੇ ਐਕਵੀਜ਼ਿਸ਼ਨ ਹੋ ਜਾਂਦੀ ਹੈ ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ 60-70 ਤੋਂ ਲੈ ਕੇ 150 ਰੁਪਏ ਕਿਲੋ ਜਲੇਣਾ 150 ਵੀ ਨਹੀਂ ਚਲੇਣਾ ਯੋਗੀ ਕਾਸਟ ਪੈ ਜਾਣੀ ਹੈ ਮਾਰੋ ਜਿਹਨੇ ਪੱਠੇ ਲੈ ਕੇ ਆਣੇ ਆ ਉਹਨਾਂ ਨੂੰ ਟਰਾਂਸਪੋਰਟੇਸ਼ਨ ਕਾਸਟ ਪੈਣੀ ਹੈ ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਣਾ ਹੈਗਾ ਉਹਨਾਂ ਨੇ ਆਪਣਾ ਪ੍ਰੋਫਿਟ ਵੀ ਲਵਾਣਾ ਇਹਦੇ ਨਾਲ ਖੌਣ-ਖੌਣ ਫੈਕਟਰ ਹੁੰਦਾ ਬੜੀ ਇੰਡਸਟਰੀ ਗੱਲ ਹੈਗੀ ਹੈ ਮੈਂ ਲਿਸਟ ਬਣਾਉਂਦਾ ਪਿਆ ਸੀਗਾ ਪਹਿਲੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼ ਉਹ ਬੰਦ ਹੋ ਜਾਣੀ ਹੈ ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ ਉਹ ਬੰਦ ਹੋ ਜਾਣਾ ਕਿਉਂਕਿ ਟਾਈਮ ਬਹੁਤ ਲੱਗਣਾ ਇੱਥੇ ਦੁੱਧ ਬੰਚਰ ਵਾਸਤੇ ਤੀਜੀ ਗੱਲ ਸਾਡੇ ਡੇਲੀ ਪ੍ਰੋਡਕਟ ਜਿਹੜੇ ਹੈਗੇ ਆ ਉਹਨਾਂ ਦਾ ਸਾਨੂੰ ਜਿਹੜਾ ਕੋਈ ਫਰੈਂਚੀ ਮਿਲਨੇ ਹੈ ਕਿ ਬਈ ਪਾਸੇ ਮਿਲਨੇ ਹੈ ਕਿ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਵਾ ਉੱਤੇ ਸਿੱਧਾ ਵਟ ਚੁੜਾ ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਇਫੈਕਟ ਹੋਣਾ ਸਾਡਾ ਬਿਜ਼ਨਸ ਸਭ ਤੋਂ ਵੱਡੇ ਨਾਲ ਇਫੈਕਟ ਹੋਣਾ ਹੈ ਉਹ ਕਾਮਨ ਜਿਹੜਾ ਹੈਗਾ ਬੰਦਾ ਉਹ ਹਰ ਚੀਜ਼ ਰੰਗੀ ਮਿਲਦੀ ਹੈ ਐਤੋਂ ਬਾਅਦ ਜਿਹੜਾ ਮੰਨ ਸਪਲਾਈਅਰ ਆ ਉਹਦੇ ਮਾਰਜਿਨ ਘਟ ਜਾਣੇ ਆ ਚੋਪ ਕੰਪੀਟੀਸ਼ਨ ਵੱਧ ਜਾਣਾ ਹੈ ਕੰਪੀਟੀਸ਼ਨ ਵੱਧਾ ਰੇਟ ਦਾ ਵੀ ਵਧਾ ਲਏ ਨੇ ਉਹਨਾਂ ਨੇ ਉਹ ਤੋਂ ਵੱਡਾ ਰੇਟ ਹੈਗੇ ਆ ਵਿੱਚ ਸੁਣ ਲੈ ਬਲੀ ਰੇਟ ਜਿਹੜੇ ਬੰਦੇ ਵੰਦਨੇ ਆ ਫਿਰ ਉਹ ਵੈਂਡਰ ਹੈਗਾ ਸਪਲਾਈ ਲਗਾ ਬੈਂ ਉਹ ਆਪਣਾ ਮਾਰਜਿਨ ਲਾਊਗਾ ਬਚਣ ਵਾਸਤੇ ਕਿਉਂਕਿ ਉਹਨੂੰ ਪੈਸੇ ਜ਼ਿਆਦਾ ਖਰਚਣੇ ਪੈਣੇ ਨੇ ਉਹ ਮਤਲਬ ਮਾਰਜਿਨ ਜ਼ਿਆਦਾ ਬਚਾਊਗਾ ਅਲਟੀਮੇਟ ਕਾਸਟ ਕਿਤੇ ਰਣੀ ਹੈਗੀ ਆ ਸਾਡੇ ਦੇ ਪਬਲਿਕ ਦੇ ਉੱਤੇ ਫਿਰ ਉਹ ਦੁਕਾਨਦਾਰ ਹੈ ਅੱਜ ਜਿਹੜਾ ਛੋਟਾ ਦੁਕਾਨਦਾਰ ਆ ਵੱਡਾ ਦੁਕਾਨਦਾਰ ਜਿਹੜੇ ਸਬਜ਼ੀਆਂ ਜਿਹੜੀਆਂ ਫਰੂਟ ਦੇਣੇ ਹੈਗੇ ਆ ਔਰ ਸਾਡੇ ਦੇ ਪ੍ਰੋਡਕਟ ਵੇਚ ਰਹੇ ਹੈਗੇ ਆ ਉਹ ਸਿੱਧਾ ਇਫੈਕਟ ਹੁੰਦਾ ਹੈ ਉਹਨਾਂ ਬਸਿਆ ਚੀਜ਼ਾਂ ਆਣੀਆਂ ਨੇ ਤੇ ਕੱਲ ਕੰਪਰੇਟਾਂ ਹੋਣੀਆਂ ਬਦੌਂਦਾਰ ਦੇ ਖਿਲਾਫ ਹੋਣੀਆਂ ਜਿਹਨੇ ਸਟੋਰ ਕਰਨਾ ਹੈ ਕੱਲ ਫਿਰ ਬਿਜ਼ਨਸਮੈਨ ਜਿਹੜਾ ਹੈਗਾ ਉਹ ਡਾਇਰੈਕਟ ਇਫੈਕਟ ਹੁੰਦਾ ਕਿਉਂਕਿ ਜਿਹੜੇ ਬਿਜ਼ਨਸ ਹੈਗੇ ਐ ਡੇਟ ਹੈਗੇ ਨੇ ਸਬਜ਼ੀਆਂ ਡੇਟ ਹੈਗੇ ਨੇ ਫਰੂਟ ਦੇ ਡੇਟ ਹੈਗੇ ਨੇ ਮਿਲਕ ਦੇ ਡੇਟ ਹੈਗੇ ਫੇਰੀ ਪ੍ਰੋਡਕਟ ਦੇ ਡੇਟ ਹੈਗੇ ਉਹ ਸਾਰੇ ਸਾਰੇ ਜਿਹੜੇ ਹੈਗੇ ਆ ਉਹਨਾਂ ਕੋਲ ਨੇ ਸਟੋਰੇਜ ਕੈਪੈਸਿਟੀ ਹੈਗੀ ਇੱਕ ਉਹ ਬਸਿਆ ਚੀਜ਼ਾਂ ਆਣੀਆਂ ਹੈਗੀਆਂ ਨੇ ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਜ਼ਿੰਗ ਦੀ ਪਾਵਰ ਹੋਊਗੀ ਲੋਕਾਂ ਦੀ ਉਹ ਘਟ ਜਾਣੀ ਹੈਗੀ ਔਰ ਉਹ ਕਟ ਪਰਚੇਸ ਕਰਨਗੇ ਜਿਹਦੇ ਨਾਲ ਕੀ ਇੱਕ ਜਿਹੜਾ ਮੂਵਰਡ ਇਫੈਕਟ ਇਕਨੋਮੀ ਤੇ ਬਹੁਤ بڑا ਪੈਣਾ ਔਰ ਉਸ ਤੋਂ ਵੱਡਾ ਫੈਟ ਕਿਤੇ ਪੈਣਾ ਸਭ ਤੋਂ ਵੱਡਾ ਇਫੈਕਟ ਪੈਣਾ ਸਾਡੇ ਲੋਕਲ ਬੰਦਿਆਂ ਦੇ ਅਰਬਾਂ ਬਣਦੇ ਪ੍ਰੋਪਰਟੀ ਦਾ ਮਾਇਜਦੀ ਤਰੀਕੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਘਰ ਖਾਲੀ ਪਏ ਆ ਮੈਂ ਲਾਜਾਨਾ ਹੌਨ ਕੰਪੇਨ ਦੇ ਵਿੱਚ ਮੈਂ ਦੇਖਦਾ तकरीबन ਕਈ ਏਰੀਆ ਚ 25% ਕਈ ਏਰੀਏ 50% ਖਾਲੀ ਪਏ ਆ ਔਰ ਚੰਗੀਆਂ ਜਗ੍ਹਾ ਡਾਇਰੈਕਟ ਕਾਲਜ ਬਲਾਡ ਪਏ ਆ ਉੱਥੇ ਘਰ ਨਹੀਂ ਬਣੇ 24300 ਏਕੜ ਬਾਹਰਲੇ ਪਾਸੇ ਜਿਹੜੇ ਐਕquisition ਦਾ ਕੋਸ਼ਿਸ਼ ਕਰ ਰਿਹਾ ਇਹਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰੀ ਜਿਹੜੇ ਹੈਗੇ ਆ ਉਹਨਾਂ ਸਦਿਆਨ ਸਭਾ ਸਾਰੇ ਪ੍ਰਾਪਰਟੀ ਨੇਸ ਜਿਹੜੇ ਹੈਗੇ ਆ ਔਰ ਜਿਹੜੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ ਉਹਨਾਂ ਦਾ ਇਹ ਖਤਮ ਕਰ ਦੇਣਾ ਉਹਨਾਂ ਨੂੰ ਔਰ ਸਭ ਤੋਂ ਉੱਤੇ ਨਾਲ ਹੋਣਾ ਕਿ ਆਕੀਰ ਦੇ ਵਿੱਚ ਸਾਡੀ ਇਕਨੋਮੀ ਜਿਹੜੀ ਹੈਗੀ ਹੈ ਜਿਹੜੀ ਅੱਜ ਦੀ ਤਰੀਕ ਦੇ ਇਕਨੋਮੀ ਚੱਲਦੀ ਹੈ ਗਲੈਸ ਆਨ ਦਰ ਤੇ ਆ ਗਈ ਸਾਡਾ ਪੰਜਾਬ ਇੱਕ ਨੰਬਰ ਦਾ ਹੁੰਦਾ ਸੀਗਾ ਸੂਬਾ ਜਦੋਂ 2017 ਦੇ ਵਿੱਚ ਗਈ ਹੈ ਸਰਕਾਰ ਦੋ ਨੰਬਰ ਤੇ ਹੋਇਆ 2017 ਦੇ ਵਿਭਾਗ ਦੇ ਵਿੱਚ 17ਵੇਂ ਨੰਬਰ ਤੇ ਸੀਗਾ ਔਰ ਅੱਜ 26ਵੇਂ ਨੰਬਰ ਤੇ ਹੈ ਅੱਜ 24311 ਏਕੜ ਦੀ ਐਕਵੀਜ਼ੀਸ਼ਨ ਦਵਾ ਹੈ ਅਸੀਂ 28ਵੇਂ ਨੰਬਰ ਤੇ ਹੋਇਆ ਨਾ ਜਦ ਕਿ ਪਾਲਿਸੀਸ ਕੀ ਹੋਣੇ ਚਾਹੀਦੀਆਂ ਨੇ ਸਾਡੀ ਵਰਟੀਕਲੀ ਮਲਟੀ ਸਟੋਰੀ ਬਿਲਡਿੰਗਾਂ ਆਉਣੀ ਚਾਹੀਦੀਆਂ ਨੇ ਪਰ ਇਹ ਕਰ ਕੀ ਰਹੀ ਹੈ ਇੱਕ ਕਰ ਰਹੀ ਹੈ ਹੌਰੀਜ਼ਨਟੀ ਦੇ ਬਦਲ ਸਾਡੀ ਜ਼ਮੀਨ ਸਾਡੇ ਜਿਹੜਾ ਇਕਨੋਮੀ ਦਾ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸ ਇਕਨੋਮੀ ਸੀ ਔਰ ਹੈਵ ਯੂ ਸੀ ਇਹ ਸਾਡਾ ਐਗਰੀਕਲਚਰ ਸੈਕਟਰ ਕਰਦਨ ਰੱਖਦਾ ਉਹਦਾ ਰਿਜ਼ਲਟ ਕੀ ਹੋਣਾ ਸਾਨੂੰ ਸਾਰਿਆਂ ਨੂੰ ਪਤਾ ਡਿਜ਼ਾਸਟਰ ਇਤੋਂ ਵੱਡਾ ਬਕਤੀ ਪਿੰਡਾਂ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਸ ਨੂੰ ਇਹ ਉਤਸ਼ਾਹਿਤ ਕਰ ਰਿਹਾ ਹੈ ਕਿ ਦੁਬਾਰਾ ਫੇਰ ਛੜਕਣ ਤਾਂ ਨਾ ਨਾ ਜੇ ਗੱਲ ਸਰਕਾਰ ਤਾਂ ਨਹੀਂ ਲੱਗਦੇ ਆ ਤਾਂ ਉਹਦਾ ਨੇਚਰ ਆਫ ਫੈਕਟ ਕੀ ਹੈਗਾ ਵਾ ਸਾਡਾ ਟ੍ਰੇਡ ਖਾਤਾ ਮੁੰਦਾ ਸਾਡਾ ਬਿਜ਼ਨਸ ਘਰ ਹੁੰਦਾ ਸਾਡੀ ਇੰਡਸਟਰੀ ਘਰ ਬੰਦੀ ਇਹ ਜਿੰਨਾ ਮਰਜੀ ਝੂਠ ਬੋਲੀ ਜਾਣ ਝੂਠ ਬੋਲੀ ਜਾਣ ਕਿ ਪਾਈ ਅਸੀਂ ਇੰਡਸਟਰੀ ਵਿਚਾਲੀ ਹੈ ਅਸਲ ਵਿੱਚ 70% ਦੇ ਕਰੀਬ ਇੰਡਸਟਰੀ ਸਾਡੇ ਲੁਧਿਆਣਾ ਛੱਡ ਚੁੱਕੀ ਹੈ ਉਹ ਕਿਦਾਂ ਚੈੱਕ ਕੀਤਾ ਜਾ ਸਕਦਾ ਹੈ ਜੀਐਸਟੀ ਕਲੈਕਸ਼ਨ ਤੋਂ ਚੈੱਕ ਕੀਤਾ ਜਾ ਸਕਦਾ ਅੱਜ 60000 ਤੋਂ ਪਲੱਸ ਥੋੜਾ ਜਿਹਾ ਉੱਪਰ ਹੀ ਰਹਗਾ ਉਹ ਸਾਡਾ 3 ਸਾਲ ਦਾ ਜੀਐਸਟੀ ਕਲੈਕਸ਼ਨ ਹੈ ਔਰ ਹਰਿਆਣੇ ਦਾ ਕਿੰਨਾ ਚਲੇਗਾ 1 ਲੱਖ ਤੋਂ 20000 ਇੱਕ ਸਾਲ ਦਾ ਇਹ 3 ਸਾਲ ਦਾ 60000 ਹੈ ਇਹ ਜਿਹੜੇ ਹੈਗਾ ਫਿਗਰ ਦੀ ਗੱਲ ਕਰ ਰਿਹਾ ਇਹ ਫਿਗਰ ਸਾਡੀ ਖੋਹਾਂ ਚਾ ਚੁੱਕੀ ਹੈ ਔਰ ਅਸੀਂ ਥਲੇ ਕੋ ਹੈਗੀ ਹੈ 1 ਸਾਲ ਦੀ ਹਰਿਆਣੇ ਦੇ ਜੀਐਸਟੀ 1 ਲੱਖ 30000 ਔਰ ਪੰਜਾਬ ਦੇ 3 ਸਾਲ ਦੀ 60000 ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਆਰਮੜਾ ਸਭਾ ਇਹ ਸਾਡੀਆਂ ਹੁਲਾਦਾਂ ਨੂੰ ਮਾਰ ਲੱਗੇ ਇਹ ਸਾਡੇ ਘਰਾਂ ਦੇ ਵਿੱਚ ਪੈ ਗਏ ਅੱਜ ਇਹ ਘਰ ਅੱਜ ਜਿਹੜੀ ਆਗ ਹੈ ਸੌਰੀ ਇਹ ਆਗ ਜਿਹੜੀ ਇਹਨਾਂ ਬਾਲਤੀਆਂ ਬਾਹਰ ਪਰ ਸਾਡੇ ਸਾਰੇ ਕਰਾਂ ਲੱਗਣ ਵਾਲੀ ਐ ਅਸੀਂ ਸਮਝੀਏ ਨਾ ਸਮਝੀਏ ਪਰ ਜਿੰਦਨ ਸਾਡੇ ਘਰ ਪਹੁੰਚ ਗਈ ਸਾਡੀ ਔਲਾਦਾ ਵੀ ਖਤਮ ਹੋਣਗੀਆਂ ਸਾਡੇ ਘਰ ਵੀ ਖਤਮ ਹੋਣਗੇ ਸਾਡਾ ਪੰਜਾਬ ਵੀ ਖਤਮ ਹੋਊਗਾ ਸਾਡੇ ਪਾਣੀ ਖਾ ਗਏ ਸਾਡੀ ਧਰਤੀ ਖਾਣ ਲੱਗੇ ਹਵਾ ਰਹਿੰਦੀ ਏ ਥੋੜੀ ਬਹੁਤ ਇਹ ਹਵਾ ਨੂੰ ਪੈਣ ਲੱਗਿਆ ਤੋਂ ਬਾਅਦ ਸੋ ਇਹ ਸਾਰਾ ਕੁਝ ਕੀਤਾ ਨੂੰ ਜਾ ਰਿਹਾ ਇਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ ਇਹ ਕੀਤਾ ਜਾ ਰਿਹਾ ਇਸ ਕਰਕੇ ਕਾ ਜੋ ਦਿੱਲੀ ਵਾਲੇ ਜਿਹੜੇ ਬੈਠੇ ਆ ਉਹ ਇੱਥੇ ਲੱਖਾਂ ਕਰੋੜ ਰੁਪਏ ਕਮਾ ਕੇ ਚਲੇ ਜਾਣ ਜੋ ਕੋਰਨ ਵਾਪਸ ਪੰਜਾਬ ਨਹੀਂ ਚਾਹੀਦਾ ਪੰਜਾਬ ਨਾਲ ਪਿਆ ਨਹੀਂ ਪੰਜਾਬੀ ਨਾਲ ਪਿਆ ਨਹੀਂ ਪਰ ਸਭ ਇੱਕ ਇੰਡਸਟਰੀ ਦੀ ਗੱਲ ਕੀਤੀ ਤੁਸੀਂ ਟੀਵੀ ਨੂੰ ਲੈ ਕੇ ਸਬਸਿਡੀ ਨਹੀਂ ਮਿਲਦੀ ਪੰਜਾਬ ਉਹ ਉਹਦੇ ਲਈ ਕੀ ਕਰ ਸਕਦੇ ਤੁਸੀਂ ਦੇਖੋ ਸਾਡੀ ਜਿਹੜੀ ਸਰਕਾਰ ਹੈਗੀ ਆ ਪਹਿਲੇ ਰਹੀ ਹੈ ਸਬਸਿਡੀ ਉਹ ਤਾਂ ਮਿਲਦੀ ਰਹੀ ਹੈ ਸਾਡੇ ਸਾਰੇ ਸਾਹਮਣੇ ਅੱਜ ਝੂਠਾ ਬੋਲੀ ਜਾਂਦੇ ਹੁਣ ਕੱਲ ਕਹਿ ਕੇ ਛੱਡੇ ਆ ਮਿਸਟਰ ਕੀ ਨਾਮ ਅਰੋੜਾ ਉਹ ਕੱਲ ਕੇ ਦੋ ਤਿੰਨ ਦਿਨ ਪਹਿਲੇ ਕੱਲ ਕੇ ਕੱਲ੍ਹ ਵੀ ਬੋਲਦੇ ਹੋਏ ਸੀ ਕਿ ਭਾ ਇੰਡਸਟਰੀ ਵਾਸਤੇ ਜਿਹੜੇ ਹੈਗਾ ਵਾ ਸਪੈਸ਼ਲ ਸਕੀਮ ਲੈ ਕੇ ਆਇਆ ਜਦ ਕਿ ਪੀਸੀਆ ਪੀਐਸਆਈਸ ਨੇ ਕੀ ਕੀਤਾ ਪੀਐਸਆਈਸੀ ਨੇ ਜਿਹੜੇ ਲੋਕਾਂ ਨੇ ਪਹਿਲੇ ਪੈਸੇ ਜਮਾ ਕਰਾਏ ਸੀਗੇ ਉਹ ਪ੍ਰਿੰਸੀਪਲ ਅਮਾਉਂਟ ਜੁੜੇ ਜਾਏਗੇ ਐਸ ਪਰ ਲਾਅ ਉਹਨਾਂ ਨੂੰ ਵਿਆਜ ਨਹੀਂ ਲਿਆ ਵਿਆਜ ਲੈਣ ਤੋਂ ਬਾਅਦ ਜਦ ਬਾਕੀ ਦੀ ਅਮਾਉਂਟ ਆ ਪ੍ਰਿੰਸੀਪਲ ਅਮਾਉਂਟ ਫਿਰ ਖੜਾ ਕਰ ਲਿਆ ਤੇ ਜਿਹੜਾ ਵਿਆਜ ਆ ਉਹ ਤੋਂ ਕੰਪਾਊਂਡ ਕਰਦਾ ਇਹ ਸਕੀਮਾਂ ਨਹੀਂ ਲੈ ਕੇ ਆਦੇ ਇਹ ਝੋਲਬਿਆ ਨਹੀਂ ਕਰ ਰਿਹਾ ਔਰ ਇੱਕ ਹੋਰ ਗੱਲ ਮਨਦਾਦਾ ਜੇ ਮੈਂ ਚੋਰ ਵੀਰ ਦੀ ਗੱਲ ਕਰਦੇ ਆਂ ਇਹਨਾਂ ਦੇ ਥੋੜੇ ਦਿਨ ਪਹਿਲੇ ਲਾਲਕੀਨ ਵਾਲੇ ਚਿੱਠੀਆਂ ਵੰਡੀਆਂ ਉਹ ਉਹੀ ਚਿੱਠੀਆਂ ਨੇ ਜਿਹੜੀ ਆਸ਼ੂਵੀ ਨੇ ਅੱਜ ਤੋਂ ਮੈਂ 3 ਸਾਲ ਪਹਿਲੇ ਉਹਨੇ 2021 ਵਿੱਚ ਵੰਡੀਆਂ ਸੀ ਮੈਂ ਓਪਨ ਜਨਲਿੰਗ ਕੀਤਾ ਸੀ ਇਹਨਾਂ ਨੂੰ ਸੰਜੀਵ ਨੂੰ ਮੈਂ ਸੰਜੀਵ ਜੀ ਸਰਕਾਰ ਨੂੰ ਜਨਲਿੰਗ ਕਰਦਾ ਪੈਸੇ ਮੈਂ ਦੇਣਾ ਕਿਸੇ ਕਰਦੇ ਡਿਸਟ੍ਰਿਕਟ ਲਾ ਕੇ ਦਿਖਾਓ ਅਰੇ ਜਿਹਦੀ ਸਟੇਟਸ ਬੀਨ ਕੋਰਟ ਜੋ ਹੋਈ ਹੋਈ ਹੈ ਹਾਈ ਕੋਰਟ 'ਚ ਹੋਈ ਹੈ ਉਹਦੀ ਡਿਸਟ੍ਰਿਕਟ ਨਹੀਂ ਹੋ ਜਾਂਦੀ ਕਿਵੇਂ ਡਿਸਟ੍ਰਿਕਟ ਕਰਨੇ ਇਹਨਾਂ ਦਾ ਕੰਮ ਹੈ ਸਿਰਫ ਬੇਕੋ ਬਣਾਣਾ ਇਹਨਾਂ ਦਾ ਕੰਮ ਹੈਗਾ ਠੱਗੀ ਮਾਰਨਾ ਇਹਨਾਂ ਦਾ ਕੰਮ ਆ ਇੱਥੇ ਅਹਿਮਦ ਸ਼ਾਹ ਅਬਦਾਲੀ ਉਹ ਪੰਜਾਬ ਨੂੰ ਲੁੱਟ ਕੇ ਪੈਸੇ ਲੈ ਇਹਨਾਂ ਦੇ ਆਕਾ ਪੰਜ ਹੈਗੇ ਨੇ ਮੈਂ ਪੰਜਾਂ ਦਾ ਨਾਮ ਲੈਣਾ ਹੁਣ ਬਾਰ-ਬਾਰ ਉਹਨਾਂ ਨੂੰ ਲੁੱਟ ਕੇ ਪੈਸੇ ਇਕੱਠੇ ਕਰਕੇ ਦੇਣਾ ਤਾਂ ਜੋ ਹੋਰ ਸਟੇਟਾਂ ਲੁੱਟ ਸਕਣ। ਕੁਮਰ ਸਾਹਿਬ 22 ਤਰੀਕਾ ਨੂੰ ਤੰਗਲਾ ਆ ਰਹੇ ਹੋ। ਕੋਈ ਯਾਦ ਕਰ ਮਿਲ ਚੁੱਕੀ ਹੈ ਤੰਗਲਾ। ਅਸੀਂ ਆਲਰੇਡੀ ਪਰਮਿਸ਼ਨ ਲੈ ਚੁੱਕੀ ਆ। ਇਹ ਪਰਮਿਸ਼ਨ ਇਹ ਪਰਮਿਸ਼ਨ ਸਾਡਾ ਕੋਈ ਗੰਮ ਗੈਰਕਾਨੂੰਨੀ ਨਹੀਂ ਹੁੰਦਾ ਜੀ। ਅੱਜ ਮੈਂ ਸੇਖੋ ਸਾਹ ਨੂੰ ਮਿਲ ਕੇ ਆਂ ਜ਼ੋਨਲ ਕਮਿਸ਼ਨਰ ਨੂੰ ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ 'ਤੇ ਗੈਰ ਕਾਨੂੰਨੀ ਤਰੀਕੇ ਨਾਲ ਸਰਕਾਰ ਨੇ ਸਾਡੇ ਬੋਰਡ ਲਵਾਏ ਆ। ਔਰ ਇਹਨਾਂ ਦੇ ਗੈਰ ਕਾਨੂੰਨੀ ਬੋਰਡ ਸਾਹ ਲੱਗੇ ਹੋਏ ਆ। ਸਾਡੇ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਲੱਗੇ ਹੋਏ। ਆ ਹੁਣ ਜਾ ਕੇ ਬੀਆਰਐਸ ਅੰਗਰਜ ਬਾਹਰ ਜਾ ਕੇ ਚੈੱਕਰ ਨੂੰ ਲਿਪੜਾ ਸਾਹ ਤੇ ਘਰ ਦੇ ਬਾਹਰ ਆ ਹੁਣ ਵੀ ਬੋਰਡ ਲੱਗਿਆ ਹੋਇਆ ਇਲੈਕਸ਼ਨਰੀ ਬੋਰਡ ਦੇ ਉੱਤੇ ਜਿਹੜਾ ਪੋਲ ਹੈਗੇ ਆ। ਮੇਰਾ ਕੋਈ ਇਲੈਕਸ਼ਨਰੀ ਪੋਲ ਤੇ ਲੱਗਿਆ ਲਗਾਓ। ਸਰ ਮੇਰੇ ਬੋਰਡ ਪਹਿਲੇ ਮੇਰੇ ਬੋਰਡ ਪਾੜਦੇ ਰਹੇ ਆ। ਮੇਰੇ ਜਿਹੜੇ ਲੀਗਲੀ ਤਰੀਕੇ ਨਾਲ ਲਗਾਏ ਹੋਏ ਜਿੰਨੇ ਮੇਰੇ ਉਹ ਆਪਣੇ ਹੈਗੇ ਵੈਫਰੇਟਸ ਉਹ ਪਾੜੇ। ਔਰ ਹੁਣ ਸਾਰੇ ਫਾਰਮੇਸ਼ਨ ਨੂੰ ਕੱਲ ਦੇ ਮੋਢੇ ਸੇ ਮੇਰੇ ਉਤਰੇ ਆ ਨਾ ਯਾਸ਼ੁਦ ਉਤਰੇ ਆ ਤੇ ਨਾ ਹੀ ਆਵਾਜ਼ ਦੀ ਪਾਰਟੀ ਸੇ ਜੀ ਉਹਨੇ ਉਤਰੇ ਕਿਉਂ ਨਹੀਂ ਉਤਰੇ ਟ੍ਰੈਂਡਿੰਗ ਕੀਤੀ ਹੈ ਡਬਿਊ ਡਿਪਾਰਟਮੈਂਟ ਦੇ ਜਿਹੜੇ ਮੰਤਰੀ ਹੈ ਗੁਰਦੀਪ ਸਿੰਘ ਮੂੜਿਆ ਉਹਨਾਂ ਨੇ ਸਾਫ਼ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਧਰਨਾ ਲਗਾਓ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਪਰਦੇ ਖੋਲੂਗਾ ਕਿ ਜਿਹੜੀ ਜਿਹੜੀ ਜ਼ਮੀਨਾਂ ਆ ਟਾਈਟਲ ਲੈ ਕੇ ਮੈਂ ਕਹਿੰਦਾ ਖੋਲਣ ਮੈਂ ਤਾਂ ਕਹਿੰਦਾ ਖੋਲਣ ਇਹ ਤਾਂ ਪਿਛਲੇ 3 ਸਾਲ ਤੋਂ ਕਹਿੰਦੇ ਦਿੰਦੇ ਆਂਦੇ ਆ ਇਹਨਾਂ ਕੋਲ ਹੈ ਕੀ ਆ ਇਹ ਤਾਂ ਕਹਿੰਦੇ ਸੁਪੀਰ ਸਿੰਘ ਬਾਦਲੂ ਸਿੰਦਰ ਦੇ ਰਹਿਣਾ ਹੈਗਾ ਬੇਦਮੀ ਕਾਂਡ ਦੇ ਵਿੱਚ ਇਹ ਤਾਂ ਕਹਿੰਦੇ ਫਰਾਾ ਇਹ ਕੰਮ ਕਰਨ ਦਾ ਦਾ ਕੰਮ ਕੀ ਕੀਤਾ ਤਿੰਨ ਸੀਏ ਬਦਲ ਗਏ ਬੇਦਮੀਗਾਂਡ ਦੇ ਵਿੱਚ ਜਿਹੜੇ ਬੰਦੇ ਸ਼ੋਮਨੀ ਅਕਾਲੀਦਾਲ ਨੇ ਬੜੇ ਸੀਗੇ ਉਹ ਦੂਜਾ ਬੰਦਾ ਫੜਿਆ ਇਹਨਾਂ ਨੇ ਇਹ ਸਰਕਾਰ ਝੂਠ ਦੇ ਉੱਤੇ ਆਈ ਏ ਇਹ ਸਰਕਾਰ ਦਾ ਕੰਮ ਸਿਰ ਝੂਠ ਬੋਲਣਾ ਰਿਹਾ ਵਾ ਠੱਗੀ ਮਾਰਨਾ ਰਿਹਾ ਔਰ ਠੱਗੀ ਮਾਰ ਕੇ ਸਾਰਾ ਜਿਹੜਾ ਪੈਸਾ ਮੈਂ ਫੇਰ ਗਿਆ ਨੇ ਆਮ ਜਨਤਾ ਲੋਕਾਂ ਦੀ ਇਹ ਸਾਰਾ ਪੈਸਾ ਲੈ ਕੇ ਦਿੱਲੀ ਵਾਲਿਆਂ ਨੂੰ ਦੇ ਰਹੇ ਹੈਗੇ ਨੇ ਔਰ ਇਹਨਾਂ ਨੇ ਹਾਲ ਉਹ ਕਰਤਾ ਨਾ ਕਿ ਤੁਹਾਨੂੰ ਗੱਲ ਕਰਨਾ ਬੜੀ ਸੀਰੀਅਸ ਕਰਦੇ ਜੋ ਮੈਨੇਜ਼ੁਰੁਲਾ ਦੇ ਵਿੱਚ ਹੋਇਆ ਗਨੇਸੂਲਾ ਸਭ ਤੋਂ ਉਮੀਦ ਕਰਨਤੀ ਸੀਗਾ। ਔਰ ਮੈਂ ਬਾਰ-ਬਾਰ ਪਿਛੇ ਚਾਰ ਦਿਨ ਤੋਂ ਐਗਜ਼ੈਂਪਲ ਦੇ ਰਹਾ ਲੋਕਾਂ ਜਾਨਾ। ਅੱਜ ਸਭ ਤੋਂ ਗਰੀਬ ਕਰਨਤੀ ਹੈ। ਅੱਜ ਉੱਥੇ ਜਿਹੜੇ ਐ ਸਾਡੀਆਂ ਧੀਆ ਪੈਣਾ ਵੇਚਣ ਵੇਖਣ ਦੇ ਆ ਗਏ ਨੇ। ਕਿਉਂ? ਜਿਹੜੀਆਂ ਪਾਲਸੀਆਂ ਐ ਲੈ ਕੇ ਆਏ ਨੇ ਦਿੱਲੀੋਂ। ਐਜੂਕੇਸ਼ਨ ਪਾਲਸੀ ਇਹਨਾਂ ਨੇ ਫੇਲ ਕਰਤੀ। ਸਾਡੀ ਹੈਲਥ ਪਾਲਸੀ ਇਹਨਾਂ ਨੇ ਫੇਲ ਕਰਤੀ। ਸਾਡੀ ਸਕੀਮਾਂ ਇਹਨਾਂ ਨੇ ਬੰਦ ਕਰਤੀਆਂ। ਗਰੀਬ ਬੰਦਾ ਇਹਨਾਂ ਨੇ ਮਾਰਤਾ। ਉਸ ਤੋਂ ਬਾਅਦ ਇੰਡਸਟਰੀ ਇਹਨਾਂ ਨੇ ਮਾਰਤੀ, ਉਮੀਦਾਂ ਦਾ ਮਾਰਤਾ। ਸਟੇਟ ਇਹਨਾਂ ਨੇ ਮਾਰਤਾ ਸਟੇਟ ਇਹਨਾਂ ਨੇ ਮਾਰਦੀ ਪਾਣੀ ਇਹਨਾਂ ਨੇ ਖਤਮ ਕਰਾ ਦਿੱਤੇ ਅੱਪਾ ਸਾਰੇ ਪਾਣੀ ਜਿਹੜਾ ਹੈਗਾ ਵਾ ਹਰਿਆਣੇ ਨੂੰ ਦੇ ਲਿਆ ਹਰਿਆਣੇ ਚ ਇਲੈਕਸ਼ਨ ਕਰਵਾਣ ਆਸੀ ਅਲੀ ਦਾ ਇਲੈਕਸ਼ਨ ਲੈਣਾਗੇ ਪਾਣੀ ਦੇ ਹਾਂ ਤੱਕ ਜਿਹੜਾ ਕੰਮ ਨਹੀਂ ਕੀਤਾ ਪੰਜਾਬ ਨਾਲ ਇਹ ਸਿਰਫ ਝੂਠ ਬੋਲਦਾ ਨੌਕਰੀ ਇਹਨਾਂ ਨੇ ਬਾਹਰ ਦੇਤੀ ਬਾਹਰ ਦੱਸਦਾ ਦਾ ਅਰੇਂਜਮੈਂਟ ਨਹੀਂ ਹੋਈਆਂ ਨੇ ਗਰਗਨ ਪੰਜਾਬ ਦੇ ਮੇਲੋਂ ਕੀ ਨੂੰ ਪੁੱਟ ਕੇ ਜਿਵੇਂ ਕਿ ਕੋਈ ਨਹੀਂ ਜਿਹੜਾ ਤਾਂ ਨਾ ਸਾਰੇ ਪਹੁੰਚਣਗੇ ਜੀ ਜਿਹੜੇ ਸਾਡੇ ਇੱਥੇ ਆਣਗੇ ਜੋ ਕਿ ਅਸੀਂ ਕਾਨੂੰਨਾਂ ਤੌਰ ਤੇ ਲਗਾਣਾ ਹੀ ਧਰਨਾ ਕਾਨੂੰਨ ਉਦੋਂ ਲੰਘਣਾ ਨਹੀਂ ਸੀ ਕਰਨੀ ਹੈਗੀ ਛਾੜੇ ਧੰਦੇ ਨਾਲ ਪਬਲਿਕ ਫੈਕਟ ਨਹੀਂ ਹੋਣੀ ਕਮਰ ਸਾਹਿਬ ਤਾਸਕ ਜ਼ਰੀਆ ਆਪਣੀ ਆਵਾਜ਼ ਉਦਨ ਕਰ ਰਹੀ ਪਰ ਕੋਈ ਲੀਗਲ ਪ੍ਰੋਸੀਡਿੰਗ ਵੀ ਕੀਤੀ ਜਾਏਗੀ ਕੋਰ ਦਾ ਰੁਕਾਇਆ ਜਾਏਗਾ ਇਹ ਲੜਾਈ ਨੂੰ ਕੋਰ ਤੱਕ ਲਿਜਾਇਆ ਜਾਏਗਾ ਮੈਂ ਖੁਦ ਕਹਿ ਚੁੱਕਾ ਪਹਿਲੇ ਵੀ ਕਿ ਲੈਂਡ ਐਕਵੀਜ਼ੀਸ਼ਨ ਅਗੇਂਸ ਕਿਉਂ ਨੁਹੜਾੜੇ ਦੀ ਲੈਂਡ ਐਕਵੀਜ਼ੀਸ਼ਨ ਹੈਗੀ ਆ ਸਾਰੇ ਐਕਵੀਜ਼ੀਸ਼ਨ ਅਗੇਂਸ ਸਾਰੇ ਪਿੰਡਾਂ ਦੇ ਵਿੱਚ ਜਿੰਨੀ ਲੀਗਲ ਫ੍ਰੀ ਸੇਵ ਮੈਂ ਕਰੂੰਗਾ ਔਰ ਮੈਂ ਲੀਡ ਕਰੂੰਗਾ ਮੈਂ ਸਵੈ ਲੀਡ ਕਰਕੇ ਦਿਖਾਉਂਗਾ ਔਰ ਦੱਸੂੰਗਾ ਇਹਨਾਂ ਨੂੰ ਇਹਨਾਂ ਜਾਲਸਾ ਦੀ ਇਹਨਾਂ ਨੂੰ ਕਰੂੰਗਾ ਹੋਰ ਸਾਰੇ ਨਵਾਲੇ ਦੇ ਰੈਜ਼ੀਡੈਂਟ ਜੋ ਕਿ 1.25 ਲੱਖ ਕੋਰਟ ਦਾ ਲੋਕੀ ਕਹਿੰਦੇ ਆ ਕਪੜਾ ਉਹ ਜ਼ਮੀਨਾਰਾਂ ਦਾ ਘੱਟ ਪੈਣਾ ਸਾਡੇ ਜਿਹੜੇ ਅਰਬਨ ਏਰੀਆ ਦੇ ਰੈਜ਼ੀਡੈਂਟਸ ਆ ਉਹਨਾਂ ਨੂੰ ਜ਼ਿਆਦਾ ਪੈਣਾ ਮੈਂ ਉਹਨਾਂ ਦੇ ਉੱਤੇ ਟੈਕਸ ਦਾ ਇਫੈਕਟ ਪੈਣਾ ਹੈਗਾ ਵਾ ਔਰ ਟੈਕਸੀ ਰਿਕਵਰੀ ਇਹਨਾਂ ਨੇ ਅੱਡ-ਅੱਡ ਤਰ੍ਹਾਂ ਦੇ ਕਰਨੀ ਹੈਗੀ ਆ ਜਿਹੜੀ ਸੋਚੀ ਨਹੀਂ ਸਕਦੇ ਔਰ ਮੈਂ ਤੁਹਾਨੂੰ ਦੱਸ ਰਿਹਾ ਸਭ ਤੋਂ ਵੱਡਾ ਕਪੜਾ ਆ ਇਲੈਕਸ਼ਨ ਹੋ ਲੈਣ ਤੋਂ 1.5 ਗੁਣਾ ਵਾਧਾ ਇਹਨਾਂ ਨੇ ਡੀਸੀ ਰੇਟ ਬਣਾ ਲਗੇ ਆ ਪੂਰੇ ਪੰਜਾਬ 'ਚ 1.5 ਗੁਣਾ ਵਾਧਾ ਜਿਹੜਾ ਐਤ ਤੱਕ ਨਹੀਂ ਫਰੇ ਔਰ ਮੈਂ ਅੱਜ ਵੀ ਦੱਸਦਾ ਇਹ ਗੱਲ ਕਰਦੇ ਅਫਸਰ ਸ਼ਹੀ ਦੀ ਉਹ ਅਫਸਰ ਸ਼ਹੀ ਦੀ ਗੱਲ ਕਰਦੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਆਪਣੇ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਪਏ ਥੱਗ ਲਾਏ ਹੋਏ ਚੋਰ ਲਾਏ ਹੋ ਡਾਕੂ ਲਾਏ ਹੋਏ ਪੰਜਾਬ ਲੁੱਟਣ ਵਾਸਤੇ ਸਾਡੀ ਬਿਊਰੋਕ੍ਰਾਸੀ ਬਹੁਤ ਵਧੀਆ ਸਾਡੀ ਪੁਲਿਸ ਬਹੁਤ ਵਧੀਆ ਅਨਫੋਰਚੂਨੇਟਲੀ ਉਹਨਾਂ ਨੂੰ ਕੰਮ ਪ੍ਰੈਸ਼ਰ ਥੱਲੇ ਕਰਨਾ ਪਿਆ ਰ ਪਰ ਜਿਹੜਾ ਪ੍ਰੈਸ਼ਰ ਥੱਲੇ ਕੰਮ ਕਰਦਾ ਮੈਂ ਉਹਨੂੰ ਵਾਰਨ ਕੀਤਾ ਸੀ ਆ ਕਿ ਗਲਤ ਕੰਮ ਕਰੋਗੇ ਤਾਂ ਅਦਾਲਤਾਂ ਦੂਰ ਨਹੀਂ ਹੈਗੇ ਅਦਾਲਤਾਂ 'ਚ ਮੈਂ ਕਿਸੇ ਟੂ ਜੇ ਲੀਗਲ ਕੰਮ ਕਰੋਗੇ ਤੁਹਾਡੇ ਪਿਆਰੇ ਵੀ ਪਵਾਗੇ ਔਰ ਤੁਹਾਡੇ ਜਿੰਦਾਬਾਦ ਵੀ ਕਰਾਂਗੇ ਲੇਕਿਨ ਸਰਕਾਰ ਦੇ ਪ੍ਰੈਸ਼ਰ ਥਲੇ ਨਾ ਆਇਓ 1.5 ਸਾਲ ਦੀ ਸਰਕਾਰ ਹੈਗੀ ਆ ਝਾੜੂ ਤੱਕ ਖਿਲਰ ਗੱਲ ਹੈ ਕਿ ਆਪਾਂ ਸਾਰੇ ਪੰਜਾਬੀ ਆ ਪੰਜਾਬ ਦੇ ਨਾਲ ਦਿੱਲੀ ਆ ਭੱਜਣਾ ਆ ਭੱਜਣ ਮੈਂ ਵੀ ਨਹੀਂ ਦੰਦਾ ਕਮੇਂਡ ਸਾਹਿਬ ਕੱਲ੍ਹ ਕਰਨਾ ਹੈਗਾ ਅੱਜ ਕਿਸ ਸਮੇਂ ਵਾਸਤੇ ਹੈਗਾ ਜਾਂ ਕੱਲ ਦੇ ਨਹੀਂ ਸਭ ਕੱਲ ਵਾਸਤੇ ਮੈਮੋਰੰਡਮ ਲੈਣਾ ਹੈਗਾ ਵਾ ਤੁਹਾਨੂੰ ਲਗਾਵਾਂਗੇ ਮੈਮੋਰੰਡਮ ਦੇਾਂਗੇ ਪਰ ਆਵਾਜ਼ ਸਾਰੇ ਫਰਤੀ ਮਿੰਨਾਂ ਦੀ ਆਵਾਜ਼ ਬੁਲੰਦ ਕਰਾਂਗੇ ਸਾਡੇ ਵਪਾਰੀ ਵੀ ਆਵਾਜ਼ بلند ਕਰਾਂਗੇ ਸਾਡੇ ਜਿਹੜੇ ਇਥੋਂ ਦੇ ਲੈਣ ਵਾਲੇ ਲੋਕੀ ਉਹਨੇ ਆਵਾਜ਼ بلند ਕਰਾਂਗੇ ਅਸੀਂ بلند ਕਰਾਂਗੇ ਤਾਂ ਜੋ ਲੋਕਾਂ ਦੇ ਚੀਜ਼ਾਂ ਨੇ ਉਹ ਮਹਿੰਗੀਆਂ ਨਾ ਮਿਲ ਸਕਣ ਉਹ ਫਿਰ ਉਸੇ ਰੇਟ ਤੇ ਜਿਹੜੇ ਰੇਟ ਅੱਜ ਚੱਲਦੇ ਨੇ ਕਮਰ ਸਾਹਿਬ ਤੁਸੀਂ ਕੀ ਬਿਆਨ 40 ਦਾ ਦੇ ਕੇ ਬਿਆਨ ਦਿੱਤਾ ਇਹਨਾਂ ਵਿੱਚ ਬੁੱਕੀ ਨੂੰ ਸਿਰਫ ਅਕਾਲੀ ਦੰਦ ਦੀ ਲੀਡਰਸ਼ਿਪ ਕਰ ਲੈ ਇਸ ਧਰਮੇ ਦੀ ਸ਼ਾਮਲ ਹੋਏਗੀ ਨਾ ਕਿਸਾਨ ਜਾਂ ਹੋਰ ਲੋਕਾਂ ਦੀ ਸੱਤਾ ਅਸੀਂ ਸਾਡਾ ਸੱਤਾ ਸਾਰੇ ਪੰਜਾਬ ਨੂੰ ਹੈ ਕਾਂਗਰਸੀ ਵਿੱਚ ਜੁਆਇਨ ਕਰੇ ਜਿਹੜੀ ਮਰਜ਼ੀ ਚੁਣ ਕਰੇ ਪਰ ਲੀਡ ਹੁਣ ਕਾਲੀਦਾਲ ਕਰੀ ਹੈਗੀ ਆ ਔਰ ਸ਼੍ਰੋਮਣੀ ਕਾਲਜ ਦਾ ਲੀਡ ਕਰਕੇ ਇਹ ਲੜਾਈ ਕਿਸਾਨਾਂ ਦੀ ਲੁਧਿਆਣੇ ਦੇ ਰੈਜ਼ੀਡੈਂਟ ਦੀ ਸ਼੍ਰੋਮਣੀ ਕਾਲਜ ਦਾ ਲੜਨ। ਕੋਮਰ ਸਾਹਿਬ ਤੁਸੀਂ ਇਹ ਆ ਦਿੱਤਾ ਕਿ ਇਹਨਾਂ ਦੇ ਪਿੱਛੇ 3 ਲੀਟੂਆ ਦੇ ਨਾਮ ਵੀ ਪਸੰਦੀ ਦੀ ਗੱਲ ਦੱਸੋਗੇ। ਕੀ ਹੈ? ਮੈਂ ਨਹੀਂ ਕਹਾਂ ਸਾਰੀ ਦੁਨੀਆ ਕਹਿੰਦੀ ਵੀ ਸਾਰੀ ਦੁਨੀਆ ਨਾਮ ਲੈ ਰਹੀ ਆ ਕਿ ਸਭ ਤੋਂ ਵੱਡਾ ਪੰਜਾਬ ਦਾ ਮੁਕੀ ਆ। ਫਿਰ ਇੱਕ ਗੱਲ ਦੱਸੋ। 150 ਬੋਰਡ ਇਹਨਾਂ ਨੇ ਲੀਪੇਰੀ ਕਰਾਏ ਹੋਏ ਆ। ਔਰ ਨੇ ਲੈਵਰੇਜ ਆਪ ਲੀਪੇਰੀ ਵਾਲੇ ਕਹਿੰਦੇ ਆ ਕਿ 10 ਤੋਂ 12000 ਬੋਰਡ ਮਿਲਦਾ। ਇਹ 100 ਬੋਰਡ ਦਾ ਇੰਨਾ ਰੁਪਿਆ ਰੋਹਿਦਾ ਹੋ ਗਿਆ ਇੰਨਾ ਟੈਕਸ ਵੀ ਭਰਦੇ ਕਿੱਥੋਂ ਆਇਆ ਪੈਸਾ ਟੋਟਲ 1,60,000 ਰੁਪਿਆ ਇਲੈਕਸ਼ਨ ਤੋਂ ਪਹਿਲੇ ਖਰਚ ਸਕਦੇ ਆਸੀਂ ਇਹਨਾਂ ਹਿਸਾਬ ਦਾ ਪੁੱਛ ਰਿਹਾ ਇਹਨਾਂ ਨੂੰ ਜਿਹੜੀ ਲੁਧਿਆਣਾ ਕੌਂਸਟਿਊਐਂਟ ਵਿੱਚ ਜਗ੍ਹਾ ਵੀ ਨਹੀਂ ਹੈਗੀ ਉਹ ਚੰਡੀਗੜ੍ਹ ਰੋਡ ਤੇ ਜਾ ਕੇ ਉਹ ਫਿਰੋਜ਼ਪੁਰ ਰੋਡ ਤੇ ਉਹ ਆਪਣੇ ਕੀ ਕਹਿੰਦੇ ਹੈਗੇ ਨੇ ਦਿੱਲੀ ਹਾਈਵੇ ਉਹ ਬਾਪ ਨੂੰ ਆਪਣਾ ਸ਼ਰਾਮੇ ਪਿੰਡ ਤੱਕ ਮੋੜ ਲਾਈਆ ਕੌਣ ਪੈਸੇ ਦੇ ਰਿਹਾ ਇਹ ਕੌਣ ਸਟੋਰ ਹੈ ਜਿਹੜਾ ਕਹਿੰਦੀ ਲੋਕਾਂ ਨੂੰ ਇਹ ਦੇਰੇ ਆ ਜਿਹੜੇ ਬੰਦੇ 2 ਨੰਬਰ ਦੇ ਪੈਸੇ ਕਮਾਉਂਦੇ ਆ ਤੇ ਭਈਆ 1.2 3 ਕਰੋੜ ਰੁਪਏ ਲੋਈਦਾ ਉਹ ਨਹੀਂ ਕਰ ਜਾਏਗਾ ਮੈਂ ਨਹੀਂ ਕਰਦਾ ਮੈਂ ਤੇ ਹਾਈਐਸਟ ਐਕਸਪੀਰੀ ਵਕੀਲ ਰਹਿਣਾ ਮੈਂ ਮੈਂ ਨਹੀਂ ਕਰਦਾ ਕਹ ਫੋਲਡੀ ਕਰਦਾ ਨਹੀਂ ਨਾ ਜੇ 40 ਲੱਖ ਨਹੀਂ ਲੈਣਾ ਮੈਂ ਤਾਂ ਮੈਂ ਚਾਹੀਦਾ ਘਟਾਣਾ ਪੈਸੇ ਵੇਚਣਾ ਮੈਂ ਘੜ ਚਲਾਣਾ ਇਹਨਾਂ ਨੇ ਘੜ ਚਲਾਣਾ ਇਹ ਪੈਸੇ ਲਾਰੇ ਆ ਜਿਨ੍ਹਾਂ 5-700 ਕਰੋੜ ਲਾਤਾ ਹੈ ਇਲੈਕਸ਼ਨ ਇਹਨਾਂ ਦਾ ਮੇਨ ਮਕਸਦ ਆ ਉਹ ਬੰਦਿਆਂ ਨੂੰ ਰੋਕਣਾ ਇਹ 500 ਲਾਇਆ ਤੇ 50000 ਕਰਵਾਣਾ ਔਰ ਇਸੇ ਤਰ ਕਰਕੇ ਇਹਨੇ ਇੱਕ ਮਿੱਥੀ ਸੀ ਜੋ ਆਪਣੀ ਸਕੀਮ ਧਲੇ ਆਸ ਇਹਨਾਂ ਨੇ ਇੱਥੇ ਇਲੈਕਸ਼ਨ ਦੇ ਵਿੱਚ 34000 ਦੇ 24000 ਦੀ ਸਕੀਮ ਬੰਨੀ ਹੈ ਤਾਂ ਜੋ ਸਵਾ ਲੱਖ ਕੋਰ ਨੂੰ ਆਸਰਾ ਮੁਕਤੀ ਦਾ ਬਹਤ ਮਾਸਾ ਔਰ ਇਹ ਸਰਕਾਰੀ ਮੁਕੀਆਂ ਦੀ ਆ ਨਾ ਦਾ ਦੋ ਨਾ ਹੋਰ ਇਹ ਲੁੱਟਣ ਆਈ ਹੈ ਗਰੀਬ ਬੰਦੇ ਨੂੰ ਪੈਸਾ ਦੇ ਕੇ ਖਰੀਦਣਾ ਚਾਹੁੰਦੀ ਹੈ ਵੋਟ ਪਰ ਮੈਂ ਜਿੱਥੇ ਜਾਣਾ ਇਹ ਵੋਟ ਨਹੀਂ ਵਿਕਣੀ ਇਸ ਵਾਰੀ ਨਾ ਦਰੂਦ ਤੇ ਵਿਕਣੀ ਆ ਨਾ ਆਟੇ ਰਾਹ ਤੇ ਵਿਕਣੀ ਆ ਚੱਲ ਹੀ ਤੁਹਾਨੂੰ ਮੈਂ ਦੱਸ ਦਿੰਦਾ ਆ ਅਕਚਲੇ ਵਲੌਗ ਜੇ ਵਲੌਗ ਅੱਜ ਕਣਕ ਲੈ ਕੇ ਆਏ ਆ ਇਹਨੇ ਕੱਲ ਮੈਂ ਮੰਡੀ ਮਾਰੀ ਦੀ ਗੱਲ ਦੱਸ ਦਿੰਦਾ ਆਪ ਜਾ ਕੇ ਚੈੱਕ ਕਰ ਲਿਓ ਟੀ-ਸ਼ਰਟਾਂ ਮੰਡੀਆ ਇਹਨਾਂ ਨੇ ਜਵਾਨ ਅਗਰ ਕੰਮ ਚੋਂ ਉਤ ਤੋਂ ਬਾਅਦ ਛੱਟਾ ਬੰਨ ਵੰਡਿਆ ਇਹ ਕਿਹ ਅਖੀਰ ਗੰਗ ਸਾਡੀ ਜ਼ਮੀਰਾਂ ਖਰੀਦਣੇ ਦਿੰਦੇ ਨੇ ਵਾਈ ਵਲੌਗ ਸੈੱਟ ਵਲੌਗ ਚ ਵੰਡ ਕੇ ਆਏ ਆ ਇਹ ਜ਼ਮੀਰ ਖਿੰਦੇ ਲੱਗੇ ਆ ਜਾਲੀ ਚਿੱਠੀਆਂ ਵਾੜ ਦੇ ਵੜਦੇ ਆ ਜਿੰਨੀਆਂ ਚਿੱਠੀਆਂ ਜਾਲੀ ਲੈ ਲਾਣ ਕਿਨੇ ਵੜਦੇ ਪਏ ਨਾ ਮੈਂ ਦੱਸਦਾ ਨਾ ਰੰਮਣੇ ਮੇਹ ਰੱਖੀ 2027 ਸਰਕਾਰ ਆਈ ਇਹ ਸ਼ਬਦ ਪਰਚੇ ਦਾ ਲਿਓਣਗੇ ਜਿਹੜੇ ਵੜਨ ਵਾਲਿਆਂ ਤੇ ਔਰ ਸਾਈਨ ਕਰਵਾਇਆ ਤੇ ਕਿਉਂਕਿ ਇਹਨਾਂ ਨੂੰ ਪਤਾ ਕਿ ਸਟੇ ਹੋਏ ਉੱਤੇ ਅਸਚੀਨੀ ਹੋ ਸਕਦੀ ਜੇ ਅਸਚੀਨੀ ਦੀ ਕੋਸ਼ਿਸ਼ ਕਰਨਗੇ ਜੇ ਸਾਰਿਆਂ ਸਾਹਮਣੇ ਪਰਚੇ ਚਲੂਗੀ ਇਸੇ ਕਰਕੇ ਇਲੈਕਸ਼ਨਲ ਕੋਰਟ ਤੋਂ ਪਹਿਲੇ ਮੈਂ ਕਹਿ ਰਿਹਾ ਰਿਸਟ੍ਰੀਕ ਕਰਾ ਕੇ ਦਿਖਾ ਦਿਓ ਅੱਜ ਤੱਕ ਇੱਕ ਨਸਟਰੀ ਕਰਾ ਸਕਗੇ ਸੋ ਮੇਰੀ ਬੇਨਤੀ ਹੈ ਆਪਾਂ ਸਾਰਿਆਂ ਨੂੰ ਅੱਜ ਮੈਂ ਤੁਹਾਡੇ ਥਰੂ ਤੁਹਾਡਾ ਕਿਉਂਕਿ ਆਪਾਂ ਸਭ ਤੋਂ ਸਟਰੋਂਗੇਸ ਪਿੱਲਾ ਰਹਿ ਗਏ ਆਂ ਬਿਊਰੋਕ੍ਰੇਸੀ ਨੂੰ ਮੈਂ ਸਾਈਡ ਤੇ ਕਰ ਦੇਣਾ ਸਿਆਸੀ ਸਿਆਸਤਦਾਨਾਂ ਨੇ ਸਿਆਸਤਦਾਨਾਂ ਨੂੰ ਪੂਰਾ ਪੋਲਿਟਿਕਲ ਸਿਸਟਮ ਵੇਚਤਾ ਜੁਡੀਸ਼ੀਅਲ ਸਿਸਟਮ ਰਹਿ ਗਿਆ ਤੇ ਤੁਹਾਡਾ ਰਹਿ ਗਿਆ ਪੈਸਾ ਅੱਜ ਡੈਮੋਕ੍ਰੇਸੀ ਬਚਾਣੀ ਹੈ ਆਪਾਂ ਸੰਵਿਧਾਨ ਨੂੰ ਬਚਾਣਾ ਹੈ ਬਾਬਾ ਸਾਹਿਬ ਅਮੇਦਕਰ ਦੇ ਸੰਵਿਧਾਨ ਨੂੰ ਬਚਾਣਾ ਹੈ ਕਿ ਬਚਾਣਾ ਦਾ ਆਪਾਂ ਲੋਕਾਂ ਦੇ ਘਰ-ਘਰ ਤੱਕ ਆਵਾਜ਼ ਪਹੁੰਚਾਈ ਹੈ ਇਹਨਾਂ ਦੀ ਠੱਗੀਆਂ 'ਚ ਨਾ ਆਓ ਇਹ ਸਾਡੇ ਅਗਲੀ ਜਨਰੇਸ਼ਨ ਨੂੰ ਵੇਚ ਰਹੇ ਆ ਪੰਜਾਬ ਨੂੰ ਵੇਚ ਰਹੇ ਆ ਔਰ ਇਹਨਾਂ ਤੋਂ ਬਚ ਕੇ ਰਹੋ